ਰੂਮ ਹੈ, ਇਹ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਨੂੰ ਵਰਤ ਸਕਦੇ ਨੇ, ਕਿਉਂਕਿ ਅੰਦਰ ਅਸੀਂ ਕੋਈ ਅ, ਜੋ ਕਾਰਪੋਰੇਸ਼ਨ ਦੇ ਵਿੱਚ ਵਰਤਣ ਵਾਲੇ ਹਥਿਆਰ ਜਾਂ ਚੂਨਾ ਵਗੈਰਾ ਰੱਖਣ ਵਾਸਤੇ ਵਰਤਦੇ ਸੀਗੇ, ਪਰ ਕੁਝ ਗੁੰਡਾ ਅਨਸਰਾਂ ਨੇ ਇਹਨੂੰ ਆਪਣਾ ਅਯਾਸ਼ੀ ਦਾ ਅੱਡਾ ਬਣਾ ਕੇ ਉਹਦੇ ਵਿੱਚ ਇਹਨਾਂ ਨੇ ਉਹ ਜਿਹੜਾ ਸੋਫੇ ਵਗੈਰਾ, ਸ਼ਰਾਬ ਵਗੈਰਾ, ਡੋਡੇ ਔਰ ਕੌਂਡਮ ਵਗੈਰਾ, ਹੋਰ ਬਹੁਤ ਸਾਰੀਆਂ ਅੰਦਰੋਂ ਸਮਾਨ ਬਰਾਮਦ ਹੋਇਆ। ਅ, ਤੁਸੀਂ ਮੇਰੇ ਖਿਆਲ ਆਪ ਚੈੱਕ ਵੀ ਕੀਤਾ ਸਾਰਿਆਂ ਨੇ। ਮੈਂ ਅਸੀਂ ਇਹਦਾ ਦਰਵਾਜ਼ਾ ਖੋਲ੍ਹਿਆ, ਖੋਲ੍ਹ ਕੇ ਦੇਖਿਆ, ਅੰਦਰ ਬਹੁਤ ਗੰਦ ਸੀਗਾ ਜੀ। ਮਹੱਲੇ ਦੀ ਕੰਪਲੇਂਟ ਸੀ, ਮਹੱਲਾ ਸਾਰਾ ਦੁਖੀ ਏ। ਰਾਤੀ ਬੀ- ਮੇਰੀਆਂ ਭੈਣਾਂ, ਬੀਬੀਆਂ ਜਿਹੜੀਆਂ ਇੱਥੇ ਸੈਰ ਕਰਦੀਆਂ ਨੇ, ਉਹ ਸੈਰ ਕਰਦੀਆਂ ਨੇ, ਇਹ ਅੰਦਰ ਜੂਆ ਖੇਡਦੇ, ਸ਼ਰਾਬ ਪੀਂਦੇ, ਗਾਲਾਂ ਕੱਢਦੇ ਔਰ ਉਹਨਾਂ ਨੇ ਮਹੱਲੇ ਵਾਲਿਆਂ ਨੇ ਕੰਪਲੇਂਟ ਕੀਤੀ ਕਿ ਆਹ ਜਿਹੜਾ ਕਮਰਾ ਕਿਸੇ ਵੀ ਤਰੀਕੇ ਇਹਨਾਂ ਕੋਲੋਂ ਮੁਕਤ ਕਰਾਇਆ ਜਾਵੇ। ਕਾਰਪੋਰੇਸ਼ਨ ਦੇ ਕਮਰੇ ਦੇ ਵਿੱਚ ਐਲਈਡੀ ਲਾਈ ਹੋਈ ਹੈ, ਕਾਰਪੋਰੇਸ਼ਨ ਦੇ ਕਮਰੇ 'ਚ ਏਸੀ ਲਾਇਆ ਹੋਇਆ ਹੈ, ਕਾਰਪੋਰੇਸ਼ਨ ਦੇ ਕਮਰੇ 'ਚ ਪੱਖੇ ਲੱਗੇ ਨੇ। ਕਾਰਪੋਰੇਸ਼ਨ ਦੇ ਕਮਰੇ ਦੇ ਵਿੱਚ ਜੂਏ ਦਾ ਅੱਡਾ ਬਣਾ ਕੇ ਅਯਾਸ਼ੀ ਦਾ ਅੱਡਾ ਬਣਾਇਆ ਹੋਇਆ, ਜੋ ਗੈਰ ਕਾਨੂੰਨੀ ਹੈ ਔਰ ਉਹਦੀ ਮੈਂ ਸਖਤ ਵਿਰੋਧਤਾ ਕਰਦਾ। ਜਦ ਤੱਕ ਮੈਂ ਇਸ ਧਰਤੀ ਤੇ ਜਿੰਦਾ ਵਾਂ, ਮੈਂ ਇਦਾਂ ਦੇ ਕਬਜ਼ੇ ਨਹੀਂ ਹੋਣ ਦਿਆਂਗਾ। ਇਹ ਕਬਰ ਇਹ ਮੈਂ ਇਹ ਮਕਾਨ ਕ- ਜਿਹੜਾ ਮ- ਕਮਰਾ ਮੇਰਾ ਨਹੀਂ ਹੈਗਾ, ਇਹ ਕਾਰਪੋਰੇਸ਼ਨ ਦਾ। ਕਾਰਪੋਰੇਸ਼ਨ ਚਾਹਵੇ ਜਿਹਨੂੰ ਮਰਜ਼ੀ ਦੇ ਦੇਵੇ, ਪਰ ਕਾਰਪੋਰੇਸ਼ਨ ਕਦੀ ਨਹੀਂ ਚਾਹੇਗੀ ਕਿ ਅਯਾਸ਼ਾਂ ਨੂੰ ਇਹ ਕਮਰਾ ਦਿੱਤਾ ਜਾਵੇ। ਕਾਰਪੋਰੇਸ਼ਨ ਆਪਣੇ ਵਰਤਣ ਲਈ ਇਹ ਕਮਰਾ ਵਰਤੇ ਸਮਾਜ।
ਛੇ ਨੰਬਰ ਪੰਜ ਤੋਂ ਮੌਕੇ ਤੇ ਕੌਂਸਲਰ ਸਾਹਿਬ ਨੇ ਫੋਨ ਕੀਤਾ ਸੀਗਾ ਤੇ ਸਤਰਾਂ ਮਹੱਲਾ ਟਿਊਬਵੈੱਲ ਦੇ ਅੰਦਰ ਜਿਹੜਾ ਵਾ ਸਰਕਾਰੀ ਆ, ਇੱਥੇ ਨਜਾਇਜ਼ ਜਿਹੜਾ ਇੱਥੇ ਤਾਸ਼ ਖੇਡਦੇ ਆ, ਨਜਾਇਜ਼ ਤੌਰ ਤੇ ਜਿਹੜੇ ਬੰਦੇ ਬਹਿੰਦੇ ਆ, ਉਹਨਾਂ ਦੇ ਸੰਬੰਧੀ ਬੁਲਾਇਆ ਸੀਗਾ। ਜਿਹੜਾ ਮੌਕੇ ਤੇ ਆਏ ਆ, ਮੌਕੇ ਤੇ ਤਾਸ਼ ਖੇਡਣੀ ਪਈ ਆ, ਸ਼ਰਾਬ ਦੀਆਂ ਬੋਤਲਾਂ ਖਾਲੀ ਪਈਆਂ ਵਾ, ਆ ਸਿਲੰਡਰ ਪਿਆ ਵਾ, ਤੇ ਇਹਦੇ ਸੰਬੰਧੀ ਸਾਨੂੰ ਕੰਪਲੇਂਟ ਦਿੰਦੇ ਆ, ਉਹ ਫਿਰ ਜੋ ਬਣਦੀ ਕਰਦੇ ਆ।
ਹੁਣ ਕੌਂਸਲਰ ਸਾਹਿਬ ਨਾਲ ਤੁਹਾਡੀ ਗੱਲਬਾਤ ਹੋਈ ਹੈ, ਕਿਹੜੀਆਂ ਧਾਰਾਂ ਦੇ ਅਧੀਨ ਮਾਮਲਾ ਦਰਜ ਕੀਤਾ ਹੈ?
ਇਹ ਜੀ ਮੌਕੇ ਮੌਕੇ ਮੁਤਾਬਕ ਕਰਦੇ ਆ ਜੀ, ਪਹਿਲਾਂ ਕੰਪਲੇਂਟ ਲੈ ਕੇ ਫਿਰ ਕਰਦੇ।